ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ਤੁਹਾਡਾ ਆਪਣਾ ARUN KURALI। ਹੁਣੀ ਹੁਣੀ ਇੱਕ ਨਿਹੋਲਕਾ ਰੋਡ ਤੇ ਐਕਸੀਡੈਂਟ ਹੋਇਆ ਹੈ। ਇਹ ਐਕਸੀਡੈਂਟ ਇੱਕ ਟਰੈਕਟਰ ਅਤੇ ਕਾਰ ਦੇ ਵਿੱਚ ਹੋਇਆ ਹੈ, ਜਿਸ ਦੇ ਵਿੱਚ ਕਾਰ ਦੇ ਅਗਲੇ ਹਿੱਸੇ ਦੇ ਪਰਖੱਚੇ ਉੜ ਗਏ ਹੈ ਅਤੇ ਟਰੈਕਟਰ ਦਾ ਡਾਲਾ ਵੀ ਪਲਟ ਗਿਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਅਤੇ ਇਹ ਵੀ ਜਾਣਕਾਰੀ ਮਿਲੀ ਹੈ ਕਿ ਇਸ ਦੇ ਵਿੱਚ ਇੱਕ ਵਿਅਕਤੀ ਦੇ ਸੱਟ ਵੀ ਵੱਜੀ ਹੈ, ਜਿਸ ਨੂੰ ਕਿ ਕੁਰਾਲੀ ਦੇ ਕਮਿਊਨਿਟੀ ਹੈਲਥ ਸੈਂਟਰ ਵਿੱਚ ਲਿਜਾਇਆ ਗਿਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਇਹ ਐਕਸੀਡੈਂਟ ਹੁਣੇ-ਹੁਣੇ ਕੁਰਾਲੀ ਦੇ ਨਦੀ ਪਾਰ ਰੋਡ ਤੇ ਹੋਇਆ ਹੈ, ਜਿਸ ਦੇ ਵਿੱਚ ਇੱਕ ਕਾਰ ਜਿਸ ਦਾ ਕਿ ਐਕਸੀਡੈਂਟ ਹੋਇਆ, ਉਸ ਦੇ ਅੱਗੇ ਬੋਨਟ ਵਾਲੀ ਸਾਈਡ ਤੇ ਕਾਫੀ ਤੋੜ-ਫੋੜ ਹੋਈ ਹੈ, ਮਤਲਬ ਕਿ ਐਕਸੀਡੈਂਟ ਦੇ ਵਿੱਚ ਉਸ ਦੇ ਅੱਗੇ ਵਾਲਾ ਲਾਈਟਾਂ ਟੁੱਟ ਗਈਆਂ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਕਿ ਇਹ ਜਾਣਕਾਰੀ ਜਿਨ੍ਹਾਂ ਦੇ ਸੱਟ ਵੱਜੀ ਹੈ ਉਸ ਦੇ ਘਰ ਤੱਕ ਪੁੱਜ ਸਕੇ। ਅਤੇ ਇਸ ਇਹ ਵੀ ਲੋਕਾਂ ਵੱਲੋਂ ਦੱਸਿਆ ਜਾ ਰਿਹਾ ਹੈ ਕਿ ਇਹਨਾਂ ਵਿੱਚੋਂ ਇੱਕ ਵਾਹਨ ਤੇਜ਼ ਸੀ ਅਤੇ ਜਦੋਂ ਬ੍ਰੇਕਾਂ ਮਾਰਨ ਦੀ ਕੋਸ਼ਿਸ਼ ਕੀਤੀ ਤਾਂ ਟਰਾਲੀ ਦਾ ਡਾਲਾ ਪਲਟ ਗਿਆ ਅਤੇ ਕਾਰ ਦੇ ਅਗਲੇ ਹਿੱਸੇ ਵਿੱਚ ਜਾ ਕੇ ਟਰੈਕਟਰ ਵੱਜਿਆ, ਜਿਸ ਕਰਕੇ ਇਹ ਕਾਫੀ ਨੁਕਸਾਨ ਦੋਨਾਂ ਦਾ ਹੋਇਆ ਹੈ ਅਤੇ ਮੌਕੇ ਤੇ ਰਸਤਾ ਵੀ ਪੂਰੀ ਤਰ੍ਹਾਂ ਬੰਦ ਹੋ ਚੁੱਕਿਆ ਹੈ ਅਤੇ ਸਿਰਫ ਮੋਟਰਸਾਈਕਲ ਹੀ ਲੰਘ ਰਹੇ ਨੇ। ਹਾਲਾਂਕਿ ਇਹ ਜਾਣਕਾਰੀ ਹਜੇ ਪੁਲਿਸ ਤੱਕ ਨਹੀਂ ਪਹੁੰਚੀ ਤਾਂ ਕਿ ਪੁਲਿਸ ਮੌਕੇ ਤੇ ਪਹੁੰਚ ਕੇ ਇਸ ਜਾਮ ਨੂੰ ਖੁਲਵਾ ਦੇਵੇ ਅਤੇ ਹਨੇਰਾ ਹੋਣ ਕਰਕੇ ਇੱਥੇ ਲੋਕਾਂ ਨੂੰ ਕਾਫੀ ਦਿੱਕਤ ਸਾਹਮਣੇ ਪੇਸ਼ ਆ ਰਹੀ ਹੈ। ਐਕਸੀਡੈਂਟ ਕਰਕੇ ਕਾਫੀ ਜਾਮ ਵੀ ਲੱਗ ਚੁੱਕਿਆ ਹੈ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਵੀ ਕਰ ਦਿਓ ਅਤੇ ਟਰਾਲੀ ਪਲਟੀ ਹੋਈ ਹੈ ਅਤੇ ਟਰਾਲੀ ਨੂੰ ਸਿੱਧਾ ਕਰਨ ਦੇ ਲਈ ਜੇਸੀਬੀ ਮਸ਼ੀਨ ਵੀ ਮੰਗਵਾ ਲਿੱਤੀ ਗਈ ਹੈ ਤਾਂ ਕਿ ਟਰਾ- ਪਲਟੀ ਹੋਈ ਟਰਾਲੇ ਦੇ ਡਾਲੇ ਨੂੰ ਸਿੱਧਾ ਕੀਤਾ ਜਾ ਸਕੇ। ਇਹ ਤਸਵੀਰਾਂ ਤੁਹਾਨੂੰ ਲਾਈਵ ਦਿਖਾ ਰਹੇ ਹਾਂ ਕੁਰਾਲੀ ਦੇ ਨਿਹੋਲਕਾ ਰੋਡ ਦੀਆਂ, ਜਿੱਥੇ ਕਿ ਕਾਰ ਦਾ ਐਕਸੀਡੈਂਟ ਹੋਇਆ ਹੈ ਅਤੇ ਕਾਰ ਅਤੇ ਟਰਾਲੀ ਆਪਸ ਦੇ ਵਿੱਚ ਵੱਜੀ ਹੈ। ਰਾਹਗੀਰਾਂ ਮੁਤਾਬਕ ਇਹਨਾਂ ਦੋਨੇ ਵਾਹਨਾਂ ਚੋਂ ਇੱਕ ਵਾਹਨ ਤੇਜ਼ ਸੀ, ਜਿਸ ਕਰਕੇ ਇਹ ਹਾਦਸਾ ਵਾਪਰਿਆ। ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿਓ। ਧੰਨਵਾਦ ਜੀ।